ਸੁਖਪ੍ਰੀਤ ਹਰੀਨੋ ਕਹਿੰਦਾ ਕਿ ਜਗਮੋਹਨ ਧਾਲੀਵਾਲ ਦੀ ਫੋਟੋ ਵਾਇਰਲ ਕਰ ਦਿੱਤੀ, ਉਸ ਦੀ ਰੈਕੀ ਕੀਤੀ ਹੈ। ਲੈ ਦੱਸ, ਤੁਸੀਂ ਕੈਨੇਡਾ ਸਰੀ ਨਗਰ ਕੀਰਤਨ ਤੇ ਮਜੀਠੀਆ ਨੂੰ ਵੀਡੀਓ ਅਤੇ ਹੋਰ ਸਮਾਨ ਦੇਣ ਲਈ ਸਲਾਹਾਂ ਕੀਤੀਆਂ। ਜਗਮੋਹਨ ਧਾਲੀਵਾਲ ਨਾਲ ਰਲ ਕੇ ਜਿਹੜੀ ਸਲਾਹ ਤੁਸੀਂ ਸਾਰੇ ਲਾਣੇ ਨੇ ਜਥੇਬੰਦੀ ਹਾਇਜੈਕ ਕਰਨ ਦੀ ਕੀਤੀ ਸੀ, ਉਹ ਮੇਰੇ ਕਰਕੇ ਨੇਪਰੇ ਨਹੀਂ ਚੜ੍ਹੀ, ਕਿਉਂਕਿ ਜਗਮੋਹਨ ਧਾਲੀਵਾਲ ਨੇ ਕਲੱਬ ਦੀ ਮੀਟਿੰਗ ਵਿੱਚ ਕਿਹਾ ਸੀ ਕਿ ਅਸੀਂ ਨਵਾਂ ਢਾਂਚਾ ਖੜ੍ਹਾ ਕਰਾਂਗੇ, ਸਾਰਾ ਭਾਊ ਦੀ ਜਗ੍ਹਾ ਕਾਰਜਕਾਰੀ ਪ੍ਰਧਾਨ ਲਾਵਾਂਗੇ ਅਤੇ ਵਕੀਲਾਂ ਲਈ ਪੈਸੇ ਵੀ ਇਕੱਠੇ ਕੀਤੇ ਜਾਣਗੇ, ਜਿਸ ਦਾ ਅੰਦਾਜ਼ਾ ਇਹਨਾਂ ਨੇ ਕਰੋੜ ਤੋਂ ਉੱਪਰ ਲਾਇਆ ਸੀ। ਬਹੁਤ ਬੰਦੇ ਗਵਾਹ ਇਸ ਗੱਲ ਦੇ। ਉਸ ਕਲੱਬ ਹਾਊਸ ਦੀ ਮੀਟਿੰਗ ਵਿੱਚ ਅਸੀਂ ਇਹਨਾਂ ਨੂੰ ਇੰਨੀ ਗੱਲ ਕਹੀ ਸੀ ਕਿ ਭਾਊ ਸਾਡਾ ਅਤੇ ਜਥੇਬੰਦੀ ਤੁਹਾਡੀ। ਇਹਨਾਂ ਪੁੱਛਿਆ ਕਿ ਇਸ ਗੱਲ ਦਾ ਕੀ ਮਤਲਬ ਹੈ ਅਤੇ ਪਿੱਪਲ ਸਿੰਘ ਨੇ ਕਿਹਾ ਕਿ ਜਥੇਬੰਦੀ ਤੁਹਾਡੀ, ਪਰ ਜਥੇਬੰਦੀ ਦਾ ਕੋਈ ਵੀ ਬੁਲਾਰਾ ਅਤੇ ਪ੍ਰਧਾਨ ਜਾਂ ਹੋਰ ਕੋਈ ਆਗੂ ਭਾਊ ਦੇ ਬਿਹਾਫ ਦੇ ਉੱਤੇ ਕੋਈ ਬਿਆਨ ਨਹੀਂ ਦੇਵੇਗਾ ਅਤੇ ਨਾ ਹੀ ਉਸ ਦੇ ਨਾਂ ਤੇ ਪੈਸੇ ਇਕੱਠੇ ਕੀਤੇ ਜਾਣਗੇ। ਵਕੀਲਾਂ ਦਾ ਖਰਚ ਅਸੀਂ ਖੁਦ ਕਰ ਲਵਾਂਗੇ। ਤੁਸੀਂ ਜਥੇਬੰਦੀ ਦਾ ਢਾਂਚਾ ਨਵਾਂ ਤਿਆਰ ਕਰੋ ਅਤੇ ਆਪਣੇ ਦਮ ਦੇ ਉੱਤੇ ਜਥੇਬੰਦੀ ਨੂੰ ਅੱਗੇ ਰਨ ਕਰੋ। ਭਾਊ ਨੂੰ ਜਥੇਬੰਦੀ ਤੋਂ ਲਾਂਭੇ ਕਰ ਦਿੱਤਾ ਜਾਵੇ। ਇੱਥੇ ਅਸੀਂ ਇੰਨੀ ਗੱਲ ਕੀਤੀ ਸੀ ਕਿ ਜਥੇਬੰਦੀ ਦਾ ਪ੍ਰਧਾਨ ਰਹੇਗਾ ਅਤੇ ਉਹ bhaiamritpal singh ਰਹੇਗਾ, ਤਾਂ ਅਸੀਂ ਜਥੇਬੰਦੀ ਦੇ ਨਾਲ ਤੁਰਾਂਗੇ। ਜੇ ਜਥੇਬੰਦੀ ਦੇ ਬਾਕੀ ਮੈਂਬਰ ਭਾਊ ਨੂੰ ਜਥੇਬੰਦੀ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਾਉਂਦੇ ਨੇ ਤੇ ਸਾਡੀ ਕੋਈ ਵੀ ਸੇਵਾ ਜਥੇਬੰਦੀ ਲਈ ਨਹੀਂ ਹੋਵੇਗੀ। ਜਗਮੋਹਨ ਧਾਲੀਵਾਲ ਕੋਲ ਮੇਰੀ ਇੱਕ ਰਿਕਾਰਡਿੰਗ ਸੀ ਜੋ ਇਹ ਬਹੁਤ ਜਣਿਆਂ ਨੂੰ ਸੁਣਾ ਕੇ ਮੇਰੇ ਖਿਲਾਫ ਕਰਨਾ ਚਾਹੁੰਦਾ ਸੀ। ਜਦੋਂ ਮੈਂ ਕਿਹਾ ਕਿ ਤੂੰ ਰਿਕਾਰਡਿੰਗ ਜਨਤਕ ਕਰ ਦੇ ਅਤੇ ਲੋਕ ਤੈਅ ਕਰ ਲੈਣਗੇ ਕਿ ਬਘੇਲ ਸਹੀ ਹੈ ਜਾਂ ਗਲਤ, ਇਸ ਗੱਲ ਤੋਂ ਇਹ ਕਲਪ ਗਿਆ ਸੀ। ਬਸ ਉਸ ਦਿਨ ਤੋਂ ਜਗਮੋਹਨ ਧਾਲੀਵਾਲ ਨੇ ਭਾਊ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਜਿਸ ਵਿੱਚ ਇਹਨੇ ਭਾਊ ਦੇ ਹਰੇਕ ਵਿਰੋਧੀ ਨੂੰ ਜੋੜਿਆ। ਜਗਮੋਹਨ ਧਾਲੀਵਾਲ ਦੀ ਕੋਈ ਰੈਕੀ ਨਹੀਂ ਕੀਤੀ ਗਈ। ਇਹ ਫੋਟੋ ਸਰੀ ਨਗਰ ਕੀਰਤਨ ਤੇ ਜਦੋਂ ਇਹਨਾਂ ਨੇ ਮਜੀਠੀਆ ਨੂੰ ਆਹ ਨਕਲੀ ਵੀਡੀਓ ਅਤੇ ਹੋਰ ਸਮਾਨ ਦੇਣ ਦੀ ਸਲਾਹ ਕੀਤੀ ਸੀ, ਉਦੋਂ ਕਿਸੇ ਬੰਦੇ ਨੇ ਖਿੱਚ ਕੇ ਭੇਜ ਦਿੱਤੀਆਂ ਸੀ, ਕਿਉਂਕਿ ਉੱਥੇ ਸੰਗਤ ਕਾਫੀ ਹੁੰਦੀ ਹੈ। ਇਹ ਫ੍ਰੀ ਵਿੱਚ ਆਪਣੀ ਰੈਕੀ ਦੀ ਅਫਵਾਹ ਫੈਲਾ ਰਹੇ ਨੇ। ਹਾਲਾਂਕਿ ਇਹਨਾਂ ਨੂੰ ਕਰੀਬ ਹਜ਼ਾਰ ਬੰਦੇ ਨੇ ਉੱਥੇ ਇਕੱਠਿਆਂ ਦੇਖਿਆ ਹੈ ਅਤੇ ਭੀੜ ਵਿੱਚ ਕੋਈ ਵੀ ਫੋਟੋ ਖਿੱਚ ਕੇ ਵਾਇਰਲ ਕਰ ਸਕਦਾ ਹੈ। ਗੁਰਪ੍ਰੀਤ ਸਿੰਘ ਹਰੀਨੋ ਜਿਹੜਾ ਸਾਡੇ ਟੁਕੜਾ ਤੇ ਪਲਦਾ ਰਿਹਾ, ਉਹਨੂੰ ਮਾਰਨ ਦੀ ਕਿਸੇ ਨੂੰ ਕੀ ਲੋੜ ਸੀ? ਜ਼ਮੀਰੋਂ ਤਾਂ ਉਹ ਉਸ ਦਿਨ ਹੀ ਮਰ ਗਿਆ ਸੀ ਜਿਸ ਦਿਨ ਥਾਣੇ ਜ਼ਮੀਰ ਗਹਿਣੇ ਰੱਖ ਆਇਆ ਸੀ ਅਤੇ ਸੰਧਵਾਂ ਦੀ ਝੋਲੀ ਵਿੱਚ ਬੈਠ ਗਿਆ ਸੀ। ਅਸੀਂ ਲੱਖਾਂ ਰੁਪਇਆ ਬਰਗਾੜੀ ਮੋਰਚੇ ਤੇ ਖਰਚੇ, ਪਰ ਬਰਗਾੜੀ ਮੋਰਚੇ ਵਿੱਚੋਂ ਜੇ ਕਿਸੇ ਨੂੰ ਕੁਝ ਹਾਸਲ ਹੋਇਆ ਤਾਂ ਹਰੀਨੋ ਦੀ ਕੁਲਤਾਰ ਸੰਧਵਾਂ ਨਾਲ ਸਾਂਝ ਅਤੇ ਸੁਖਰਾਜ ਨਿਆਮੀਵਾਲ ਵਾਲੇ ਦੀ ਪੁਲਿਸ ਨਾਲ ਨੇੜਤਾ। ਇਸ ਤੋਂ ਵੱਧ ਕੁਝ ਕੌਮ ਨੂੰ ਜਾਂ ਇਹਨਾਂ ਨੂੰ ਹਾਸਿਲ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ। ਅੱਧੀ ਕੈਨੇਡਾ ਨੂੰ ਜਗਮੋਹਨ ਧਾਲੀਵਾਲ ਭਾਊ ਦਾ ਸਭ ਤੋਂ ਨੇੜਲਾ ਸਾਥੀ ਹੋਣ ਦੀ ਦੁਹਾਈ ਪਾਉਂਦਾ ਰਿਹਾ, ਪਰ ਜਦੋਂ ਲੋਕਾਂ ਨੂੰ ਇਸ ਦੀ ਅਸਲੀਅਤ ਪਤਾ ਲੱਗਦੀ ਗਈ, ਇਹ ਅੰਦਰੋਂ ਹੋਰ ਜ਼ਹਿਰ ਨਾਲ ਭਰ ਗਿਆ।
ਅਜੇ ਤਾਂ ਸਿਰਫ ਮੈਂ ਹੀ ਦੱਸਿਆ ਹੈ ਇਸ ਦੇ ਬਾਰੇ, ਅਜੇ ਬਹੁਤ ਦੁਨੀਆ ਪਈ ਹੈ ਜਿਸ ਨੂੰ ਇਸ ਦੀਆਂ ਕਰਤੂਤਾਂ ਦਾ ਪਤਾ ਹੈ। ਇੱਥੋਂ ਤੱਕ ਕਿ ਇਸ ਨੇ ਟਕਸਾਲ ਦੇ ਬੁਲਾਰੇ ਨੂੰ ਫੋਨ ਕਰਕੇ ਵੀ ਕਿਹਾ ਕਿ ਟਕਸਾਲ ਭਾਊ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਿਆਨ ਦੇਵੇ।